ਹਾਂਜੀ ਵੀਰੋ, ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਅੱਠ ਤੋਂ ਦਸ ਸੰਦ ਸੇਲ ਵਾਸਤੇ ਲੈ ਕੇ ਆਏ ਹਾਂ। ਵੀਡੀਓ ਨੂੰ ਸਾਰੀ ਨੂੰ ਦੇਖ ਲਓ ਜੀ। ਕਈ ਸੰਦ ਵੀਰਾਂ ਦੇ ਐਮਰਜੈਂਸੀ ਸੇਲ ਕਰਨੇ ਆ ਜਲਦੀ। ਪਹਿਲਾਂ ਗੱਲ ਕਰਦੇ ਹਾਂ ਜੀ, ਹਾਲੈਂਡ ਛੱਤੀ ਤੀਹ ਟਰੈਕਟਰ ਵਿਕਾਊ ਆ, ਤੇਰਾਂ ਮਾਡਲ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਦੇ ਵਿੱਚ ਆ, ਏਰੀਆ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਚੰਗੇ ਟਾਇਰਾਂ ਦੇ ਵਿੱਚ ਟਰੈਕਟਰ, ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਰੇਟ ਚਾਰ ਲੱਖ ਪੱਚੀ ਹਜ਼ਾਰ ਰੁਪਇਆ ਵੀ ਡਿਮਾਂਡ ਕਰਦੇ ਆ। ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਇੱਕ ਵਾਰੀ ਫੋਨ ਤੇ ਲੈ ਸਕਦੇ ਹੋ ਜੀ। ਅੱਗੇ ਵੀਰਾਂ ਦੀ ਮੋਟਰਸਾਈਕਲ ਤੇ ਰੇਹੜੀ ਦੋਵੇਂ ਵਿਕਾਊ ਹੈ ਜੀ। ਮੋਟਰਸਾਈਕਲ ਹੈਗਾ ਵੀਰਾਂ ਦਾ ਗਿਆਰਾਂ ਮਾਡਲ ਜੀ, ਦੋਵਾਂ ਦਾ ਰੇਟ ਅਠੱਤੀ ਹਜ਼ਾਰ ਰੁਪਏ। ਡਿਸਕਵਰ ਕੰਪਨੀ ਦਾ ਮੋਟਰਸਾਈਕਲ ਹੈ ਜੀ। ਏਰੀਆ ਮਰੇਲਕੋਟਲਾ ਦੇ ਕੋਲੇ ਵੀਰਾਂ ਦਾ ਪਿੰਡ ਆ। ਨੜਿਨਵੇਂ ਅੱਠ ਸੌ ਸਤਾਸੀ ਚੁਰੰਜਾ ਨੌ ਸੌ ਪੈਂਤੀ, ਨੜਿਨਵੇਂ ਅੱਠ ਸੌ ਸਤਾਸੀ ਚੁਰੰਜਾ ਨੌ ਸੌ ਪੈਂਤੀ ਤੇ ਫੋਨ ਕਰਕੇ ਤੁਸੀਂ ਮੋਟਰਸਾਈਕਲ ਤੇ ਰੇਹੜੀ ਦੋਵੇਂ ਖਰੀਦ ਸਕਦੇ ਹੋ ਜੀ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਹੈ। ਅਠੱਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਇੰਡੀਕਾ ਗੱਡੀ ਵਿਕਾਊ ਆ, ਟੀ ਡੀ I Vista model ਦੇ ਵਿੱਚ ਹੈ ਜੀ। ਇੰਡੀਕਾ ਕਾਰ ਦੇਖ ਸਕਦੇ ਹੋ, ਬਹੁਤ ਵਧੀਆ ਗੱਡੀ ਆ, ਸਾਫ਼ ਕੰਡੀਸ਼ਨ ਦੇ ਵਿੱਚ। ਰੇਟ ਸਿਰਫ ਨੜਿਨਵੇਂ ਹਜ਼ਾਰ ਰੁਪਏ ਡਿਮਾਂਡ ਕੀਤੀ ਹੈ ਵੀਰਾਂ ਨੇ, ਪੈਸਿਆਂ ਦੀ ਲੋੜ ਆ ਜੀ, ਜਲਦੀ ਵੇਚਣੀ ਆ। ਪੱਚੀ ਤੱਕ ਇਹਦੀ ਪਾਸਿੰਗ ਆ, ਦੋ ਹਜ਼ਾਰ ਦਸ ਮਾਡਲ ਗੱਡੀ ਆ ਭਰਾਵੋ। ਕੰਡੀਸ਼ਨ ਦੇਖ ਸਕਦੇ ਹੋ, ਏਰੀਆ ਮੋਗਾ ਫਿਰੋਜ਼ਪੁਰ ਦੇ ਵਿੱਚ ਗੱਡੀ ਵੀਰਾਂ ਦੀ ਨਾਂ ਹੋਈ ਆ। ਹਰਿਆਣਾ ਨੰਬਰ ਗੱਡੀ ਹੈ ਜੀ, ਪੰਜਾਬ ਦੇ ਵਿੱਚ ਨਾਂ ਹੋਈ ਆ ਫਿਰੋਜ਼ਪੁਰ। ਨੜਿਨਵੇਂ ਇੱਕ ਸੌ ਉਣਾਹਠ ਜ਼ੀਰੋ ਨੜਿਨਵੇਂ ਸਤਾਰਾਂ ਤੇ ਫੋਨ ਕਰਕੇ ਗੱਡੀ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਪੈਸਿਆਂ ਦੀ ਲੋੜ ਕਰਕੇ ਗੱਡੀ ਵੀਰਾਂ ਨੇ ਜਲਦੀ ਵੇਚਣੀ ਹੈ। ਜੇ ਕਿਸੇ ਵੀਰ ਭਰਾ ਨੇ ਗੱਡੀ ਲੈਣੀ ਹੋਵੇ ਤਾਂ ਤੁਸੀਂ ਫੋਨ ਕਰਕੇ ਗੱਡੀ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਇੱਕ ਵਾਰੀ ਜ਼ਰੂਰ ਲੈ ਲਿਓ ਜੀ। ਨੜਿਨਵੇਂ ਹਜ਼ਾਰ ਰੁਪਈਆ ਵੀਰਾਂ ਨੇ ਡਿਮਾਂਡ ਕੀਤੀ ਆ। ਵੀਰ ਕਹਿੰਦੇ ਜਲਦੀ ਤੋਂ ਜਲਦੀ ਗੱਡੀ ਅਸੀਂ ਵੇਚਣੀ ਹੈ ਜੀ। ਪੰਜਾਬ ਦੇ ਵਿੱਚ ਗੱਡੀ ਨਾਮ ਹੋਈ ਹੈ। ਗੱਡੀ ਚਲਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਇੰਜਨ ਗੇਅਰ ਦੀ ਬਿਲਕੁਲ ਓਕੇ ਗੱਡੀ ਹੈ ਜੀ, ਨਵੇਂ ਟਾਇਰਾਂ ਦੇ ਵਿੱਚ, ਪੱਚੀ ਤੱਕ ਗੱਡੀ ਦੀ ਪਾਸਿੰਗ ਪਈ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਨਵੇਂ ਟਾਇਰਾਂ ਦੇ ਵਿੱਚ। ਇੰਜਣ ਦੀ ਗੱਡੀ ਬਿਲਕੁਲ ਸਾਫ਼ ਪਈ ਹੈ ਜੀ, ਬਾਡੀ ਲਾਈਨ ਦੀ ਗੱਡੀ ਵਧੀਆ ਪਈ ਹੈ, ਕੋਈ ਐਕਸੀਡੈਂਟ ਨਹੀਂ ਗੱਡੀ, ਕੰਡੀਸ਼ਨ ਦੇਖ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ ਜੀ, ਪੰਜਾਬ ਦਾ ਨੰਬਰ ਹੈ ਟਰੈਕਟਰ ਦਾ, ਸਾਰਾ ਟਰੈਕਟਰ ਓਰੀਜਨਲ ਪਿਆ, ਦੋ ਹਜ਼ਾਰ ਚਾਰ ਮਾਡਲ ਹੈ ਜੀ। ਰੇਟ ਆ ਦੋ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਵੀ। ਟਰੈਕਟਰ ਵਾਹ ਕੇ ਚਲਾ ਕੇ ਖਰੀਦ ਸਕਦੇ ਹੋ। ਨਵੇਂ ਟਾਇਰ ਆ ਜੀ, ਬੀਕੇਟੀ ਕੰਪਨੀ ਦੇ ਸੱਤਰ ਤੋਂ ਅੱਸੀ ਪੈਸੇ ਟਾਇਰ ਪੱਕੇ ਆ ਜੀ। ਏਰੀਆ ਬਾਘਾ ਪੁਰਾਣਾ, ਪਿੰਡ ਦੁੰਨੇ ਕੇ। ਨੜਿਨਵੇਂ ਇੱਕ ਸੌ ਸੰਤਾਲੀ ਸੰਤਾਲੀ ਨੌ ਸੌ ਤੀਹ, ਨੜਿਨਵੇਂ ਇੱਕ ਸੌ ਸੰਤਾਲੀ ਸੰਤਾਲੀ ਦੋ ਸੌ ਤੀਹ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਵਧੀਆ ਪੱਕੇ ਟਾਇਰ ਆ ਚਾਰੇ ਬੀਕੇਟੀ ਕੰਪਨੀ ਦੇ, ਵੱਡੇ ਐਕਸਲਾਂ ਵਾਲਾ ਟਰੈਕਟਰ ਆ ਜੀ। ਰਿਮਾ ਰੂਮਾ ਦਾ ਟਰੈਕਟਰ ਬਿਲਕੁਲ ਓਰੀਜਨਲ ਆ, ਸ਼ੋਅ ਦਾ ਬਾਡੀ ਦਾ ਓਰੀਜਨਲ ਹੈ ਜੀ। ਅੱਗੇ ਗੱਲ ਕਰਦੇ ਹਾਂ, JCB ਵਿਕਾਊ ਆ ਜੀ, ਪੰਦਰਾਂ ਮਾਡਲ ਆ, ਡਿਮਾਂਡ ਆ ਜੀ ਅਠਾਰਾਂ ਲੱਖ ਰੁਪਈਆ।
ਪੰਜਾਬ ਦਾ ਨੰਬਰ ਆ JCB ਦਾ, ਪੀ ਬੀ ਜ਼ੀਰੋ ਛੇ, ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਖੜੀ ਆ ਜੀ। ਜੇ ਕਿਸੇ ਵੀਰ ਭਰਾ ਨੇ ਕੰਬਾਈਨ ਖਰੀਦਣੀ, JCB ਖਰੀਦਣੀ ਹੋਵੇ, ਅਠਾਨਵੇਂ ਇੱਕ ਸੌ ਚੁਰੰਜਾ ਛਪੰਜਾ ਸੱਤ ਸਤੱਤਰ, ਅਠਾਨਵੇਂ ਇੱਕ ਸੌ ਚੁਰੰਜਾ ਛਪੰਜਾ ਸੱਤ ਸਤੱਤਰ ਤੇ ਫੋਨ ਕਰਕੇ ਤੁਸੀਂ JCB ਬਾਰੇ ਪ੍ਰੋਪਰ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਪੰਦਰਾਂ ਮਾਡਲ ਆ, ਅਠਾਰਾਂ ਲੱਖ ਰੁਪਈਆ ਵੀਰ ਇਹਦੀ ਡਿਮਾਂਡ ਕਰਦੇ ਆ। ਬਹੁਤ ਹੀ ਵਧੀਆ ਸਾਰਾ ਕੰਮ ਕਰਵਾਇਆ ਹੋਇਆ ਜੀ, ਓਕੇ ਆ ਜੀ ਬਿਲਕੁਲ। ਅੱਗੇ ਗੱਲ ਕਰਦੇ ਆ ਜੀ, makki planter ਵੀਰਾਂ ਦਾ ਵਿਕਾਊ ਆ ਜੀ, ਦੋ ਹਜ਼ਾਰ ਤੇਈ ਮਾਡਲ ਆ, ਸਿਰਫ ਪੰਜਾਹ ਕਿੱਲੇ ਬਿਜਾਈ ਕੀਤੀ ਹੋਈ ਆ, ਨਵੇਂ ਮਾਡਲ ਦੇ ਵਿੱਚ ਆ ਜੀ। ਡਿਸਕਾਂ ਵਾਲਾ ਇਹ ਪਲਾਂਟਰ ਆ ਵੀਰਾਂ ਦਾ, ਬਹੁਤ ਹੀ ਵਧੀਆ। ਨਵੇਂ ਦਾ ਰੇਟ ਆ ਜੀ ਲੱਖ ਰੁਪਈਆ ਤੇ ਰੇਟ ਇਹ ਵੀਰ ਬਿਆਸੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ, ਥੋੜ੍ਹਾ ਬਹੁਤ ਮਾਣ ਤਾਣ ਹੋ ਜੂਗਾ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ 'ਤੇ ਫੋਨ ਕਰਕੇ ਤੁਸੀਂ ਇਹ ਬੈੱਡ ਵਾਲਾ ਪਲਾਂਟਰ ਖਰੀਦ ਸਕਦੇ ਹੋ ਜੀ। ਬੈੱਡ 'ਤੇ ਮੱਕੀ ਬੀਜ ਦਾ ਰੇਹ 'ਤੇ ਬੀਜ ਦੀ ਅਲੱਗ-ਅਲੱਗ ਇਹਦੀ ਖੁਰਨੀ ਬਣੀ ਹੋਈ ਹੈ ਜੀ। ਅੱਗੇ ਗੱਲ ਕਰਦੇ ਹਾਂ, ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਮਾਡਲ ਆ, ਪੰਜਾਬ ਦਾ ਨੰਬਰ ਆ, ਰੇਟ ਆ ਜੀ ਦੋ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਏਰੀਆ ਵੀਰਾਂ ਦਾ ਹੈਗਾ ਸਹਿਣਾ ਭਦੌੜ। ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ 'ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਫਾਈਬਰ ਵਾਲੀ ਛਤਰੀ, ਸਾਰਾ ਸਮਾਨ ਲੱਗਿਆ ਹੋਇਆ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ ਜੀ, ਗਿਆਰਾਂ ਮਾਡਲ, ਪੰਜਾਬ ਦਾ ਨੰਬਰ ਆ। ਪਿਛਲੇ ਟਾਇਰ ਰਬੜ ਵਾਲੇ ਆ ਜੀ, ਰਬੜ ਚੜ੍ਹੀ ਹੋਈ ਹੈ, ਨਵੇਂ ਟਾਇਰ ਆ ਪਿਛਲੇ, ਅਗਲੇ ਟਾਇਰ ਪੱਕੇ ਆ ਜੀ। ਏਰੀਆ ਗੁਰਦਾਸਪੁਰ, ਪਿੰਡ ਨਾਥਪੁਰ। ਫੋਨ ਨੰਬਰ ਆ ਜੀ, ਵੀਰ ਬਾਹਰ ਗਏ ਹੋਏ, ਬਾਹਰਲੇ ਨੰਬਰ 'ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਜ਼ੀਰੋ ਜ਼ੀਰੋ ਪੈਂਤੀ ਉਨਾਸੀ ਚੁਤਾਲੀ ਜ਼ੀਰੋ ਸਤਾਨਵੇਂ ਪਚਾਸੀ ਅਤੇ WhatsApp number ਵੀਰਾਂ ਦਾ ਅਠਾਨਵੇਂ ਸੱਤ ਸੌ ਇਕਿਆਸੀ ਪੰਜਾਹ ਇੱਕ ਪੰਦਰਾਂ, ਇਸ ਨੰਬਰ 'ਤੇ ਤੁਸੀਂ WhatsApp ਕਰ ਸਕਦੇ ਹੋ। ਜੇ ਕਿਸੇ ਵੀਰ ਭਰਾ ਨੇ ਫੋਨ 'ਤੇ ਗੱਲ ਕਰਨੀ ਹੈ ਤਾਂ ਬਾਹਰਲੇ ਨੰਬਰ 'ਤੇ ਫੋਨ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਆ ਜੀ। ਅੱਗੇ ਗੱਲ ਕਰਦੇ ਹਾਂ, ਤਰੇਹਠ ਕਿੱਲੇ ਜ਼ਮੀਨ ਵਿਕਾਊ ਆ, ਚਾਰ ਮੋਟਰਾਂ ਜੀ, ਛੱਤੀ ਕਿੱਲੇ ਕਿੰਨੂ ਦਾ ਬਾਗ ਲੱਗਿਆ ਹੋਇਆ, ਸਤਾਈ ਕਿੱਲੇ ਝੋਨਾ ਲੱਗਦਾ ਜੀ। ਏਰੀਆ ਡੱਬਵਾਲੀ, ਚੌਟਾਲਾ ਰੋਡ, ਹਰਿਆਣਾ। ਰੇਟ ਤੀਹ ਲੱਖ ਰੁਪਈਆ ਕਿੱਲੇ ਦੀ ਡਿਮਾਂਡ ਆ ਜੀ, ਪੰਜਾਹ ਲੱਖ ਰੁਪਈਆ ਠੇਕਾ ਆਉਂਦਾ। ਅਠੱਤਰ ਅੱਠ ਇਕਾਨਵੇਂ ਚੁਤਾਲੀ ਚਾਰ ਤਿਰਾਨਵੇਂ, ਅਠੱਤਰ ਅੱਠ ਇਕਾਨਵੇਂ ਚੁਤਾਲੀ ਚਾਰ ਤਿਰਾਨਵੇਂ 'ਤੇ ਫੋਨ ਕਰਕੇ ਤੁਸੀਂ ਇਹ ਜ਼ਮੀਨ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ। ਕਿੱਲੇ ਦਾ ਰੇਟ ਤੀਹ ਲੱਖ ਰੁਪਈਆ ਡਿਮਾਂਡ ਹੈ ਜੀ। ਧੰਨਵਾਦ।